ਅੱਜ ਦਾ ਮਹਾਨ ਪਵਿੱਤਰ ਦਿਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਸੱਤਵੇਂ ਪਾਤਸ਼ਾਹ ਸਾਹਿਬਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੁੰਦਿਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ ਬੜੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਦਿਹਾੜਾ ਮਨਾ ਰਹੀ ਹੈ। ਸ੍ਰੀ ਕੀਰਤਪੁਰ ਸਾਹਿਬ ਦੀ ਧਰਤੀ, ਜਿੱਥੇ ਸੱਤਵੇਂ ਪਾਤਸ਼ਾਹ ਸਤਿਗੁਰੂ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਮਾਤਾ ਨਿਹਾਲ ਕੌਰ ਜੀ ਦੀ ਕੁੱਖ ਤੋਂ ਸੰਨ 1630 ਈਸਵੀ ਨੂੰ ਮਹਾਰਾਜੀਆਂ ਦਾ ਪ੍ਰਕਾਸ਼ ਹੋਇਆ। ਜਦੋਂ ਬਾਬਾ ਗੁਰਦਿੱਤਾ ਜੀ ਕਰਤਾਰਪੁਰ ਸਾਹਿਬ ਵਿਖੇ ਨਿਵਾਸ ਕਰਦੇ ਤੋਂ ਵੱਡੇ ਸੁਪੁੱਤਰ 1626 ਈਸਵੀ ਦੇ ਵਿੱਚ ਬਾਬਾ ਧੀਰਮਲ ਜੀ ਦਾ ਜਦੋਂ ਜਨਮ ਹੋਇਆ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਬਾਲਕ ਨੂੰ ਆਸੀਸ ਦੇਣ ਵਾਸਤੇ ਆਏ, ਪਹਿਲੀ ਵਾਰ ਜਦੋਂ ਦੇਖਿਆ ਮਹਾਰਾਜ ਜੀਆਂ ਨੇ, ਛੇਵੇਂ ਪਾਤਸ਼ਾਹ ਸਤਿਗੁਰੂ ਜੀ ਮੁਸਕਰਾਏ, ਹੱਸਦਿਆਂ ਹੋਇਆਂ ਕਿਹਾ ਕਿ ਲੱਗਦਾ ਹੈ ਤਾਇਆ ਜੀ ਵਾਪਸ ਆ ਗਏ। ਪ੍ਰਿਥੀ ਚੰਦ ਬਾਬਾ ਜੀ ਦੇ ਸੁਭਾਅ ਵਰਗਾ, ਕਹਿੰਦੇ ਇਸ ਬਾਲਕ ਦਾ ਸੁਭਾਅ ਇਸ ਤਰ੍ਹਾਂ ਲੱਗਦਾ ਕਿ ਬਾਬਾ ਪ੍ਰਿਥੀ ਚੰਦ ਜੀ ਤਾਇਆ ਜੀ ਵਾਪਸ ਆ ਗਏ ਹੋਣ। ਜਦੋਂ ਸੱਤਵੇਂ ਪਾਤਸ਼ਾਹ ਸਤਿਗੁਰਾਂ ਦਾ ਪ੍ਰਕਾਸ਼ ਹੋਇਆ 4 ਸਾਲ ਬਾਅਦ 1630 ਈਸਵੀ ਦੇ ਵਿੱਚ ਕੀਰਤਪੁਰ ਸਾਹਿਬ ਵਿਖੇ, ਪਵਿੱਤਰ ਨਗਰ ਜਿੱਥੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਪਏ। ਸਤਿਗੁਰੂ ਜੀ ਜਦੋਂ ਇਸ ਧਰਤੀ ਤੇ ਮਹਾਰਾਜ ਜੀ ਆਏ, ਪੀਰ ਬੁੱਢਣ ਸ਼ਾਹ ਮਹਾਰਾਜ ਜੀਆਂ ਦੇ ਸਨਮੁਖ ਹੱਥ ਜੋੜ ਕੇ ਬੇਨਤੀ ਕਰਦਾ ਹੈ, ਦੁੱਧ ਚੋ ਕੇ ਮਹਾਰਾਜ ਜੀਆਂ ਦੇ ਅੱਗੇ ਭੇਟ ਕੀਤਾ। ਸਤਿਗੁਰੂ ਜੀ ਕਹਿੰਦੇ ਹੁਣ ਨਹੀਂ, ਕੁਝ ਸਮਾਂ ਬਾਅਦ ਆ ਕਰਕੇ ਇਹ ਵਸਤੂ ਅਸੀਂ ਤੇਰੇ ਪਾਸੋਂ ਮੰਗ ਕੇ ਲਵਾਂਗੇ। ਬਾਬਾ ਗੁਰਦਿੱਤਾ ਜੀ ਨੂੰ ਆਦੇਸ਼ ਕੀਤਾ। ਛੇਵੇਂ ਪਾਤਸ਼ਾਹ ਸਤਿਗੁਰਾਂ ਨੇ ਕੀਰਤਪੁਰ ਸਾਹਿਬ ਨਗਰ ਵਸਾਇਆ। ਛੇਵੇਂ ਪਾਤਸ਼ਾਹ ਸਤਿਗੁਰੂ ਜੀ ਜਦੋਂ ਆਏ, ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀਆਂ ਨੂੰ ਗੋਦ ਵਿੱਚ ਲਿਆ। ਸਤਿਗੁਰਾਂ ਨੇ ਕਿਹਾ, ਪਰਮਾਤਮਾ ਦਾ ਵਾਸਾ ਹੈ ਹਿਰਦੇ ਅੰਦਰ, ਪਰਮੇਸ਼ਰ ਨੂੰ ਪ੍ਰੇਮ ਕਰਨ ਵਾਲੇ ਐਸੇ ਉਹਦੇ ਪਿਆਰੇ ਹੋਣਗੇ, ਸਦਾ ਹੀ ਉਹਨਾਂ ਦੀ ਜੋਤ ਇਸ ਹਿਰਦੇ ਅੰਦਰ ਵਾਸ ਕਰੇਗੀ। ਐਸੀ ਆਸੀਸ ਬਚਪਨ ਤੋਂ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀਆਂ ਨੂੰ ਪ੍ਰਾਪਤ ਹੋਈ। ਬਾਬਾ ਗੁਰਦਿੱਤਾ ਜੀ ਸ਼ਿਕਾਰ ਖੇਡਣ ਵਾਸਤੇ ਜਾਂਦੇ। ਕਰਤਾਰਪੁਰ ਦੀ ਜੰਗ ਤੋਂ ਬਾਅਦ ਛੇਵੇਂ ਪਾਤਸ਼ਾਹ ਸਤਿਗੁਰਾਂ ਨੇ ਕੀਰਤਪੁਰ ਸਾਹਿਬ ਵਿਖੇ ਹੀ ਆਪਣਾ ਨਿਵਾਸ ਰੱਖਿਆ, ਡੇਰਾ ਰੱਖਿਆ। ਇੱਕ ਦਿਨ ਸ਼ਿਕਾਰ ਖੇਡਦਿਆਂ ਮਿਰਗ ਮੂਹਰ ਦੀ ਲੰਘਿਆ। ਬਾਬਾ ਗੁਰਦਿੱਤਾ ਜੀ ਨੇ ਜਦੋਂ ਤੀਰ ਚਲਾਇਆ, ਮਿਰਗ ਛਾਲ ਮਾਰ ਗਿਆ ਤਾਂ ਤੀਰ ਜਿਹੜਾ ਸੀ ਗਾਂ ਦੇ ਜਾ ਕਰਕੇ ਵੱਜਿਆ, ਗਾਂ ਦੀ ਮੌਤ ਹੋ ਗਈ। ਪਹਾੜੀਆਂ ਨੇ ਰੌਲਾ ਪਾ ਦਿੱਤਾ ਕਿ ਸਾਡੀ ਤਾਂ ਇੱਕੋ ਇੱਕ ਜ਼ਰੀਆ ਸੀ ਸਾਡਾ ਇਹ, ਔਰ ਉਹ ਵੀ ਤੁਸੀਂ ਮਾਰ ਦਿੱਤਾ ਹੈ, ਅਸੀਂ ਦੁੱਧ ਦਾ ਸਾਡਾ ਮਸਲਾ ਕਿਵੇਂ ਹੱਲ ਹੋਏਗਾ, ਦੁੱਧ ਕਿੱਥੋਂ ਲਿਆਵਾਂਗੇ? ਬਾਬਾ ਗੁਰਦਿੱਤਾ ਜੀ ਨੇ ਜਲ ਦਾ ਛਿੱਟਾ ਮਾਰਿਆ, ਗਾਂ ਜਿਹੜੀ ਸੀ ਉਹ ਜਿਉਂਦੀ ਹੋ ਗਈ। ਛੇਵੇਂ ਪਾਤਸ਼ਾਹ ਸਤਿਗੁਰਾਂ ਨੂੰ ਜਦੋਂ ਪਤਾ ਲੱਗਿਆ, ਮਹਾਰਾਜ ਜੀ ਕਹਿਣ ਲੱਗੇ, ਪਹਿਲਾਂ ਬਾਬਾ ਅਟਲ ਰਾਏ ਜੀ ਨੇ ਪਰਮੇਸ਼ਰ ਦੇ ਨਿਯਮ ਦੀ ਉਲੰਘਣਾ ਕਰਦਿਆਂ ਹੋਇਆਂ ਜਾਨ ਦੇ ਬਦਲੇ ਤਾਂ ਜਾਨ ਦੇਣੀ ਪੈਣੀ, ਜਾਂ ਤੁਹਾਨੂੰ ਜਾਣਾ ਪੈਣਾ ਜਾਂ ਸਾਨੂੰ ਜਾਣਾ ਪੈਣਾ। ਬਾਬਾ ਅਟਲ ਰਾਏ ਜੀ ਹੁਕਮ ਮੰਨਦਿਆਂ ਹੋਇਆਂ ਆਪਣਾ ਸਰੀਰ ਜਿਹੜਾ ਸੀ ਉਹਨਾਂ ਨੇ ਤਿਆਗ ਦਿੱਤਾ। ਔਰ ਅੱਜ ਫੇਰ ਬਾਬਾ ਗੁਰਦਿੱਤਾ ਜੀ ਨੂੰ ਸਤਿਗੁਰੂ ਜੀ ਕਹਿਣ ਲੱਗੇ, ਪਰਮੇਸ਼ਰ ਦੇ ਨਿਯਮ ਵਿੱਚ ਕਦੇ ਵੀ ਦਖਲ ਅੰਦਾਜ਼ੀ ਨਹੀਂ ਦੇਈਦੀ, ਇਸ ਕਰਕੇ ਸਵਾਸਾਂ ਦੇ ਬਦਲੇ ਤਾਂ ਸਵਾਸ ਦੇਣੇ ਪੈਣੇ। ਬਾਬਾ ਗੁਰਦਿੱਤਾ ਜੀ ਨੇ ਮੱਥਾ ਟੇਕਿਆ ਸਤਿਗੁਰਾਂ ਦੇ ਚਰਨਾਂ 'ਚ। ਪੀਰ ਬੁੱਢਣ ਸ਼ਾਹ ਦਾ ਜਿੱਥੇ ਅਸਥਾਨ ਹੈ, ਨਾਲ ਹੀ ਨਿੰਮ ਦੀ ਛੱਟੀ ਸੀ ਹੱਥ ਦੇ ਵਿੱਚ, ਬਾਬਾ ਗੁਰਦਿੱਤਾ ਜੀ ਉੱਥੇ ਹੀ ਗੱਡ ਕੇ ਦੱਬ ਵਿਛਾਈ ਹੈ, ਵਿਛਾਉਣਾ ਵਿਛਾ ਕੇ ਚਾਦਰ ਲੈ ਕੇ ਲੇਟ ਗਏ ਔਰ ਆਪਣਾ ਇਹ ਸਰੀਰ ਦਾ ਜਿਹੜਾ ਸੀ ਉਹ ਤਿਆਗ ਕਰ ਦਿੱਤਾ। ਗੁਰੂ ਹਰਿ ਰਾਏ ਸਾਹਿਬ ਜੀ ਛੇਵੇਂ ਪਾਤਸ਼ਾਹ ਸਤਿਗੁਰਾਂ ਦੇ ਹਮੇਸ਼ਾ ਨਾਲ ਰਹਿੰਦੇ ਹਨ। ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ, ਜਦੋਂ ਦੀਵਾਨ ਸਜਦਾ ਹੈ ਗੁਰੂ ਸਾਹਿਬ ਜੀ ਦੇ ਕੋਲ ਆ ਕੇ ਬੈਠ ਜਾਂਦੇ। ਬੜੇ ਕੋਮਲ ਸੁਭਾਅ ਦੇ ਮਾਲਕ ਹਨ, ਮਿੱਠ ਬੋਲੜਾ ਸੁਭਾਅ ਹੈ, ਸਦਾ ਹੀ ਸਹਿਜ ਵਿੱਚ ਵਿਚਰਦੇ ਹਨ ਔਰ ਦਾਦਾ ਗੁਰੂ ਜੀ ਦੀ ਖੁਸ਼ੀ ਜਿਹੜੀ ਆ ਉਹ ਪ੍ਰਾਪਤ ਕਰਦੇ।
ਇੱਕ ਦਿਨ ਐਸਾ ਆਇਆ, ਛੇਵੇਂ ਪਾਤਸ਼ਾਹ ਸਤਿਗੁਰੂ ਜੀ ਬਾਗ ਵਿੱਚ ਟਹਿਲਣ ਵਾਸਤੇ ਮੂਹਰੇ ਮੂਹਰੇ ਜਾ ਰਹੇ ਔਰ ਗੁਰੂ ਹਰਿ ਰਾਏ ਸਾਹਿਬ ਜੀ ਪਿੱਛੇ ਪਿੱਛੇ ਦੌੜਦਿਆਂ ਹੋਇਆਂ ਚੋਲਾ ਲੰਮਾ ਪਾਇਆ ਹੋਇਆ ਹੈ, ਹਵਾ ਚੱਲੀ, ਚੋਲਾ ਹਿੱਲਿਆ ਔਰ ਗੁਲਾਬ ਦੀ ਬੜੀ ਸੁੰਦਰ ਕਲੀ ਖਿੜੀ ਹੋਈ। ਖਿੜਿਆ ਹੋਇਆ ਫੁੱਲ ਜਿਹੜਾ ਸੀ ਚੋਲੇ ਵਿੱਚ ਅਟਕ ਕੇ ਟੁੱਟ ਕੇ ਥੱਲੇ ਗਿਰ ਗਿਆ। ਔਰ ਜਦੋਂ ਛੇਵੇਂ ਪਾਤਸ਼ਾਹ ਸਤਿਗੁਰੂ ਜੀ ਵਾਪਸ ਮੁੜੇ, ਦੇਖਿਆ ਪਹਿਲਾਂ ਇਹ ਫੁੱਲ ਖਿੜਿਆ ਹੋਇਆ ਸੀ, ਹੁਣ ਇਹ ਫੁੱਲ ਜਿਹੜਾ ਹੈ ਮੁਰਝਾ ਚੁੱਕਾ ਹੈ, ਟੁੱਟ ਕੇ ਥੱਲੇ ਡਿੱਗਿਆ ਪਿਆ। ਮਹਾਰਾਜਿਆਂ ਨੇ ਪੁੱਛਿਆ, ਭਾਈ ਆਹ ਫੁੱਲ ਕਿਹਨੇ ਤੋੜਿਆ? ਸੇਵਕਾਂ ਨੇ ਦੱਸਿਆ, ਗੁਰੂ ਹਰਿ ਰਾਏ ਸਾਹਿਬ ਜੀਆਂ ਦੇ ਚੋਲੇ ਨਾਲ ਅੜ ਕੇ ਟੁੱਟਿਆ ਹੈ। ਮਹਾਰਾਜਿਆਂ ਨੇ ਉੱਥੇ ਤਾੜਨਾ ਕੀਤੀ, ਜਿੱਥੇ ਚੋਲਾ ਲੰਮਾ ਪਹਿਨਣਾ ਹੈ, ਸੰਕੋਚ ਕੇ ਚੱਲਣ ਦੀ ਜਿਹੜੀ ਜਾਚ ਹੈ ਉਹ ਵੀ ਹੋਣੀ ਚਾਹੀਦੀ ਹੈ। ਕੇਵਲ ਲੰਮਾ ਚੋਲਾ ਪਾਉਣ ਨਾਲ ਜਿਹੜੀ ਹੈ ਇਹ ਅਵਸਥਾ ਨਹੀਂ ਬਣ ਜਾਂਦੀ। ਹਿਰਦੇ ਅੰਦਰ ਸਹਿਜ ਰੱਖਣਾ, ਉਸ ਚੋਲੇ ਦੀ ਅਹਿਮੀਅਤ ਨੂੰ ਜਾਣਨਾ ਔਰ ਉਹਦੀ ਸੰਭਾਲ ਕਰਨਾ। ਉਸ ਦਿਨ ਤੋਂ ਗੁਰੂ ਪਿਤਾ ਜੀ ਦਾ ਬਚਨ ਜਿਹੜਾ ਸੀ ਉਹ ਸੰਭਾਲਦਿਆਂ ਹੋਇਆਂ ਜਦੋਂ ਸੱਤਵੇਂ ਪਾਤਸ਼ਾਹ ਸਤਿਗੁਰੂ ਜੀ ਤੁਰਦੇ ਚੱਲਦੇ ਤਾਂ ਚੋਲਾ ਜਿਹੜਾ ਸੀ ਉਹ ਆਪਣੇ ਹੱਥ ਵਿੱਚ ਇਕੱਠਾ ਕਰਕੇ ਫੜ ਲੈਂਦੇ ਸਨ। ਮਹਾਰਾਜੀਆਂ ਦਾ ਬਚਨ ਜਿਹੜਾ ਸੀ ਕਦੇ ਵਿਸਾਰਿਆ ਨਹੀਂ। ਜਦੋਂ ਵੀ ਤੁਰਨਾ ਚੋਲਾ ਜਿਹੜਾ ਸੀ ਉਹ ਫਿਰ ਸੰਕੋਚ ਕੇ ਚੱਲਦੇ। ਬੜੀ ਵੱਡੀ ਸਿੱਖਿਆ ਛੇਵੇਂ ਪਾਤਸ਼ਾਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਉਹ ਦਿਨ ਵੀ ਆਇਆ, ਮਹਾਰਾਜੀਆਂ ਨੇ ਆਪਣਾ ਸਰੀਰਕ ਸਮਾਂ ਨੇੜੇ ਜਾਣਦਿਆਂ ਹੋਇਆਂ ਸੰਗਤਾਂ ਦੇ ਭਾਰੀ ਇਕੱਠ ਦੇ ਵਿੱਚ, ਜਿੱਥੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਕੋਲ ਹਨ, ਬਾਬਾ ਸੂਰਜ ਮੱਲ ਜੀ, ਬਾਬਾ ਅਣੀ ਰਾਏ ਜੀ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਕੋਲ ਹੁੰਦਿਆਂ ਗੁਰਤਾ ਗੱਦੀ ਜਿਹੜੀ ਸੀ ਆਪਣੇ ਪੋਤਰੇ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਭਾਈ ਭਾਨਾ ਜੀ ਨੇ ਗੁਰਿਆਈ ਦਾ ਤਿਲਕ ਲਾਇਆ ਔਰ ਸਤਿਗੁਰਾਂ ਨੇ 5 ਪੈਸੇ ਨਾਰੀਅਲ ਸਨਮੁਖ ਰੱਖ ਕੇ ਮੱਥਾ ਟੇਕਿਆ। ਚੱਲੀ ਆਉਂਦੀ ਮਰਿਆਦਾ ਜਿਹੜੀ ਸੀ ਦਰਸਾਉਂਦਿਆਂ ਹੋਇਆਂ ਕਿਹਾ ਕਿ ਅੱਜ ਤੋਂ ਗੁਰੂ ਗੁਰੂ ਹਰਿ ਰਾਏ ਸਾਹਿਬ ਜੀ, ਸਾਡਾ ਸਰੂਪ ਇਹਨਾਂ ਨੂੰ ਜਾਣਨਾ, ਸਾਡੇ ਔਰ ਇਹਨਾਂ ਦੇ ਵਿੱਚ ਕੋਈ ਭੇਦ ਨਹੀਂ ਹੈ। ਜਿਸ ਤਰ੍ਹਾਂ ਸੰਗਤ ਸਾਡਾ ਸਤਿਕਾਰ ਕਰਦੀ ਹੈ, ਉਸੇ ਤਰ੍ਹਾਂ ਅੱਜ ਤੋਂ ਗੁਰੂ ਇਹ ਹਨ, ਇਹਨਾਂ ਦੀ ਅਗਵਾਈ ਵਿੱਚ ਤੁਰਨਾ, ਇਹਨਾਂ ਦੇ ਹੁਕਮ ਦੀ ਪਾਲਣਾ ਕਰਨਾ। ਆਪਣੇ ਪੁੱਤਰਾਂ ਨੂੰ ਵੀ ਸਤਿਗੁਰਾਂ ਨੇ ਕਿਹਾ ਔਰ ਸਾਰੀ ਸੰਗਤ ਮਸੰਦਾਂ ਨੂੰ ਭਰੇ ਇਕੱਠ ਦੇ ਵਿੱਚ ਮਹਾਰਾਜੀਆਂ ਨੇ ਇਹ ਆਦੇਸ਼ ਕੀਤਾ। ਛੇਵੇਂ ਪਾਤਸ਼ਾਹ ਸਤਿਗੁਰੂ ਜੀ ਜੋਤੀ ਜੋਤ ਸਮਾ ਗਏ।
ਸੱਤਵੇਂ ਪਾਤਸ਼ਾਹ ਸਤਿਗੁਰਾਂ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦਿਆਂ ਆਪਣੇ ਜੀਵਨ ਕਾਲ ਅੰਦਰ ਬੜੇ ਵੱਡੇ ਮਹਾਨ ਕਾਰਜ ਕੀਤੇ। 2200 ਘੋੜ ਸਵਾਰ ਛੇਵੇਂ ਪਾਤਸ਼ਾਹ ਸਤਿਗੁਰਾਂ ਦਾ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀਆਂ ਦੇ ਸਨਮੁਖ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਹਨ। ਭਾਵੇਂ ਸੱਤਵੇਂ ਪਾਤਸ਼ਾਹ ਨੇ ਕੋਈ ਜੰਗ ਨਹੀਂ ਕੀਤਾ, ਪਰ ਸਾਰੇ ਘੋੜ ਸਵਾਰ ਜਿਹੜੇ ਸਨ ਸਦਾ ਹੀ ਮਹਾਰਾਜੀਆਂ ਦੇ ਨਾਲ ਰਹਿੰਦੇ, ਸ਼ਿਕਾਰ ਖੇਡਣ ਜਾਂਦੇ ਸਤਿਗੁਰੂ ਜੀ। ਕਿਸੇ ਵੀ ਪਸ਼ੂ ਪੰਛੀ ਦਾ ਮਹਾਰਾਜ ਸ਼ਿਕਾਰ ਨਹੀਂ ਸਨ ਕਰਦੇ, ਕਿਸੇ ਨੂੰ ਮਾਰਦੇ ਨਹੀਂ। ਘੋੜਾ ਪਿੱਛੇ ਭਜਾਉਣਾ, ਜਦੋਂ ਥੱਕ ਜਾਂਦਾ ਪਸ਼ੂ ਪੰਛੀ ਉਹਨੂੰ ਫੜ ਕੇ ਲੈ ਕੇ ਆਉਂਦੇ। ਵੱਡੀ ਰੱਖ ਮਹਾਰਾਜੀਆਂ ਨੇ ਸਥਾਪਿਤ ਕੀਤੀ ਕੀਰਤਪੁਰ ਸਾਹਿਬ ਵਿਖੇ। ਕੋਈ ਜ਼ਖਮੀ ਹੈ ਪਸ਼ੂ ਪੰਛੀ, ਕਿਸੇ ਦੀ ਲੱਤ ਟੁੱਟੀ ਹੋਈ ਹੈ, ਲਿਆ ਕਰਕੇ ਉਹਦਾ ਇਲਾਜ ਕਰਨਾ, ਔਰ ਫਿਰ ਜਦੋਂ ਠੀਕ ਹੋ ਜਾਂਦਾ ਉਹਨੂੰ ਆਜ਼ਾਦ ਕਰ ਦਿੰਦੇ, ਛੱਡ ਦਿੰਦੇ ਸਨ। 52 ਬਾਗ ਮਹਾਰਾਜੀਆਂ ਨੇ ਵੱਖ-ਵੱਖ ਥਾਵਾਂ ਤੇ ਲਗਵਾਉਣਾ ਕੀਤੇ। ਵੱਡਾ ਦਵਾਖਾਨਾ ਜਿਹੜਾ ਸੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਨੇ ਸਥਾਪਿਤ ਕੀਤਾ। ਵਾਤਾਵਰਣ ਦੀ ਸੇਵਾ ਸੰਭਾਲ ਕਿਵੇਂ ਕਰਨੀ ਹੈ, ਸੱਤਵੇਂ ਪਾਤਸ਼ਾਹ ਨੇ ਸੁਚੱਜੀ ਜੀਵਨ ਜਾਚ ਜਿਹੜੀ ਸੀ ਇਹ ਸਿਖਾਈ। ਅੱਜ ਤਾਂ ਖੇਤਾਂ ਦੇ ਵਿੱਚ ਰੁੱਖ ਜਿਹੜੇ ਨੇ ਬਹੁਤ ਘੱਟ ਮਿਲਦੇ, ਪਰ ਸੱਤਵੇਂ ਪਾਤਸ਼ਾਹ ਸਤਿਗੁਰਾਂ ਦੇ ਜੀਵਨ ਦੇ ਵਿੱਚੋਂ ਇਹ ਸਿੱਖਿਆ ਮਿਲਦੀ ਹੈ ਕਿ ਵਾਤਾਵਰਣ ਨੂੰ ਹਰਿਆ ਭਰਿਆ ਰੱਖਣਾ, ਵਾਤਾਵਰਣ ਦੀ ਸੰਭਾਲ ਕਰਨੀ। ਜੇ ਵਾਤਾਵਰਣ ਹੈ, ਕਿਉਂਕਿ ਕੁਦਰਤ ਜਿਹੜੀ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਾਜੀ ਹੋਈ ਹੈ। ਕੁਦਰਤ ਦੇ ਨਾਲ ਖਿਲਵਾੜ ਕਰਨਾ ਆਪਣੇ ਜੀਵਨ ਦੇ ਨਾਲ ਖਿਲਵਾੜ ਕਰਨਾ ਹੈ। ਆਕਸੀਜਨ ਦਾ ਮੁੱਲ ਜਿਹੜਾ ਹੈ ਉਦੋਂ ਪਤਾ ਲੱਗਦਾ ਹੈ ਜਦੋਂ ਜੀਵ ਦੇ ਮੂੰਹ ਤੇ ਆਕਸੀਜਨ ਦਾ ਸਿਲੰਡਰ ਜਿਹੜਾ ਹੈ ਉਹ ਲੱਗਦਾ। ਜੇ ਕਿਤੇ ਰੁੱਖ ਨਾ ਹੋਣ ਫਿਰ ਆਕਸੀਜਨ ਕਿੱਥੋਂ ਮਿਲੇ? ਇਹ ਸਦਾ ਹੀ ਆਪਣੇ ਮੋਢੇ ਤੇ ਸਿਲੰਡਰ ਰੱਖ ਕੇ ਤੁਰਿਆ ਫਿਰੇਗਾ, ਕਿਉਂਕਿ ਇਹ ਜਿਹੜੀ ਵਾਤਾਵਰਣ ਦੇ ਵਿੱਚੋਂ ਸਾਨੂੰ ਸਵਾਸ ਮਿਲ ਰਹੇ ਹਨ, ਸਾਡਾ ਜੀਵਨ ਜਿਹੜਾ ਹੈ ਕੁਦਰਤ ਦੇ ਵਿੱਚੋਂ ਇਹ ਪ੍ਰਫੁੱਲਤ ਜੀਵਨ ਜਿਹੜਾ ਹੈ ਉਹ ਪ੍ਰਾਪਤ ਹੁੰਦਾ। ਆਪਣਾ ਆਲਾ ਦੁਆਲਾ ਜਿਹੜਾ ਸੀ ਉਹ ਸਵਾਰ ਕੇ ਰੱਖਣਾ। ਆਮ ਤੌਰ ਤੇ ਕੋਈ ਘਰ ਵਿੱਚ ਸਮਾਗਮ ਕਰਾਉਂਦਾ ਹੈ, ਸ਼ਹਿਰ ਦੇ ਵਿੱਚ ਤਾਂ ਇਸ ਤਰ੍ਹਾਂ ਹੁੰਦਾ ਕਿ ਗਲੀ ਵਿੱਚ ਟੈਂਟ ਲੱਗਿਆ ਹੁੰਦਾ ਹੈ, ਭੋਗ ਤੋਂ ਬਾਅਦ ਡੂਨੇ ਪੱਤਰ ਜਿਹੜੇ ਨੇ ਉਹ ਗਲੀ ਦੇ ਵਿੱਚ ਹੀ ਖਿੰਡੇ ਹੁੰਦੇ। ਇੱਕ ਪਾਸੇ ਤਾਂ ਅਖੰਡ ਪਾਠ ਸਾਹਿਬ ਦਾ ਭੋਗ ਪਵਾਇਆ ਗ੍ਰਹਿ ਵਿਖੇ ਸਤਿਗੁਰੂ ਦੀ ਖੁਸ਼ੀ ਲਈ ਹੈ, ਦੂਸਰੇ ਪਾਸੇ ਜਿਹੜਾ ਕੂੜਾ ਕਬਾੜ ਹੈ ਉਹ ਗਲੀ ਵਿੱਚ ਖਿਲਰਿਆ ਪਿਆ। ਜਿਹੜੇ ਉੱਥੋਂ ਦੀ ਲੰਘਦੇ ਹਨ ਉਹ ਬਦ ਅਸੀਸ ਦਿੰਦੇ ਵੀ ਆਹ ਇਹਨੇ ਕੀ ਕੀਤਾ ਹੈ।
ਜਿੱਥੇ ਅਸੀਂ ਇੰਨਾ ਖਰਚ ਕਰਦੇ ਹਾਂ, ਉੱਥੇ ਜਿਹੜਾ ਕੂੜਾ ਕਰਕਟ ਹੁੰਦਾ ਉਹਦੀ ਸੰਭਾਲ ਕਰਨੀ, ਉਹਨੂੰ ਉਸੇ ਤਰ੍ਹਾਂ ਸੰਕੋਚ ਕੇ ਇਕੱਠਾ ਕਰਕੇ ਉਹਨੂੰ ਉਹ ਥਾਂ 'ਤੇ ਰੱਖ ਕਰਕੇ ਆਉਣਾ, ਇਹ ਵੀ ਜਿਹੜੀ ਜ਼ਿੰਮੇਵਾਰੀ ਬਣਦੀ ਜਿਨ੍ਹਾਂ ਨੇ ਸਮਾਗਮ ਕਰਾਇਆ ਹੁੰਦਾ। ਇਹ ਨਹੀਂ ਵੀ ਸੜਕ 'ਤੇ ਸਮਾਗਮ ਕਰਾਇਆ, ਉੱਥੇ ਹੀ ਕਾਗਜ਼ ਪੱਤਰ ਜਿਹੜੇ ਹਨ ਉਹ ਉੱਥੇ ਹੀ ਸੁੱਟਦੇ ਨੇ, ਡੂਨੇ ਪੱਤਰ ਉਸੇ ਤਰ੍ਹਾਂ ਖਿਲਾਰ ਦਿੰਦੇ। ਖਾਂਦਿਆਂ ਖਾਂਦਿਆਂ ਜਾਂਦਿਆਂ ਲਿਫਾਫਾ ਜਿਹੜਾ ਸੀ ਉਹ ਵਗਾ ਕੇ ਮਾਰਨਾ, ਸੜਕ 'ਤੇ ਸਾਰਾ ਕੁਝ ਖਿੰਡਾ ਦੇਣਾ, ਛਿੱਲੜ ਆਦਿ ਜਿਹੜੇ ਸਨ ਉਹ ਸੜਕ 'ਤੇ ਜਾਂਦਿਆਂ ਹੀ ਖਿੰਡਾ ਦੇਣੇ। ਹਰ ਇੱਕ ਜੀਵ ਦੀ ਜਿਹੜੀ ਜ਼ਿੰਮੇਵਾਰੀ ਬਣਦੀ। ਵਾਤਾਵਰਣ ਜਿਹੜਾ ਹੈ ਇਹਦੀ ਸੇਵਾ ਸੰਭਾਲ ਇਹ ਨਹੀਂ ਵੀ ਗੌਰਮੈਂਟ ਨੇ ਕਰਨੀ ਹੈ ਜਾਂ ਮਿਊਂਸਪਲ ਕਮੇਟੀ ਨੇ ਕਰਨੀ ਹੈ, ਹਰ ਇੱਕ ਜੀਵ ਦੀ ਇਹ ਸੰਭਾਲ ਜ਼ਿੰਮੇਵਾਰੀ ਜਿਹੜੀ ਆਪਣੀ ਬਣਦੀ। ਬਾਹਰਲੇ ਦੇਸ਼ਾਂ ਵਿੱਚ ਇਸ ਤਰ੍ਹਾਂ ਨਹੀਂ ਹੈ, ਕੋਈ ਵੀ ਜੀਵ ਕੋਈ ਜਿੱਥੇ ਜੀਅ ਕਰਦਾ ਉੱਥੇ ਵਸਤੂ ਜਿਹੜੀ ਹੈ ਵਗਾ ਕੇ ਮਾਰੀ। ਗੁਰੂ ਘਰ ਦੇ ਵਿੱਚ ਵੀ ਤੁਰੇ ਜਾਂਦੇ ਆ, ਡੂਨਾ ਪ੍ਰਸ਼ਾਦ ਦਾ ਜਿਹੜਾ ਹੈ ਕੋਈ ਕਿਤੇ ਰੱਖ ਜਾਂਦਾ, ਕੋਈ ਕਿਤੇ ਰੱਖ ਜਾਂਦਾ। ਹਾਲਾਂਕਿ ਥਾਂ ਥਾਂ ਤੇ ਡਸਟਬਿਨ ਰੱਖੇ ਹੋਏ ਹਨ, ਜੇ ਜੋੜੇ ਉਤਾਰਨੇ ਹਨ, ਜੋੜੇ ਘਰ ਦੇ ਬੋਰਡ ਲੱਗੇ ਹੋਏ, ਪਰ ਉੱਥੇ ਨਹੀਂ ਉਤਾਰਦਾ। ਉੱਧਰਲੇ ਪਾਸੇ ਤਾਂ ਕੋਈ ਦੇਖਦਾ ਨਹੀਂ ਵੀ ਭਾਈ ਆਰਓ ਲੱਗਿਆ ਹੋਇਆ, ਇਧਰਲੇ ਪਾਸੇ ਜੋੜਾ ਉਤਾਰਨਾ, ਇੱਧਰ ਨੂੰ ਜੋੜੇ ਘਰ ਦਾ ਨਿਸ਼ਾਨ ਹੈ, ਇੱਧਰਲੇ ਪਾਸੇ ਹੈ, ਉੱਥੇ ਉਤਾਰੀ। ਜਿੱਧਰ ਨੂੰ ਜੀ ਕਰਦਾ ਕੋਈ ਉੱਥੇ ਹੀ ਵਸਤੂ ਉਤਾਰ ਕੇ ਚਲਿਆ ਜਾਂਦਾ। ਡੂਨਾ ਪੱਤਲ ਕੋਈ ਲਿਫਾਫਾ ਹੈ, ਇਹ ਨਹੀਂ ਵੀ ਜੇ ਖਿੰਡਿਆ ਹੋਇਆ ਉਹਨੂੰ ਚੱਕ ਕੇ ਅਸੀਂ ਡਸਟਬਿਨ 'ਚ ਪਾ ਦਈਏ। ਵਾਤਾਵਰਣ ਦੀ ਸੰਭਾਲ ਜਿਹੜੀ ਹੈ ਹਰ ਇੱਕ ਸਿੱਖ ਦੀ ਜ਼ਿੰਮੇਵਾਰੀ ਬਣਦੀ। ਇਸ ਕਰਕੇ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀਆਂ ਨੇ ਸੁਚੱਜੀ ਜੀਵਨ ਜਾਚ ਜਿਹੜੀ ਹੈ ਵਾਤਾਵਰਣ ਦੀ ਸੇਵਾ ਸੰਭਾਲ ਦੀ, ਇਹ ਜਿਹੜੀ ਸਿੱਖਿਆ ਸੀ ਮਹਾਰਾਜ ਜੀਆਂ ਨੇ ਦਿੱਤੀ। ਸਰਕਾਰੀ ਦਰਬਾਰੇ ਵੀ ਉਹ ਵਸਤੂਆਂ ਨਹੀਂ ਸਨ ਮਿਲਦੀਆਂ, ਜੜੀਆਂ ਬੂਟੀਆਂ ਇੰਨੀਆਂ ਕੁ ਮਹਾਰਾਜ ਜੀਆਂ ਨੇ ਰੁੱਖ ਪੇੜ ਪੌਦੇ ਜਿਹੜੇ ਸੀ ਉਹ ਲਾਏ ਹੋਏ, ਹਰ ਇੱਕ ਵਸਤੂ ਜਿਹੜੀ ਸੀ ਆਯੁਰਵੈਦ ਦਾ ਵੱਡਾ ਦਵਾਖਾਨਾ ਸ੍ਰੀ ਕੀਰਤਪੁਰ ਸਾਹਿਬ ਵਿਖੇ ਹੈ। ਸ਼ਾਹਜਹਾਨ ਦਾ ਪੁੱਤਰ ਦਾਰਾ ਸ਼ਿਕੋਹ ਜਦੋਂ ਬਿਮਾਰ ਹੋਇਆ, ਵੱਡੀ ਹਰੜ, ਗਜ ਮੋਤੀ ਔਰ ਚਾਰ ਮਾਸੇ ਦਾ ਲੌਂਗ ਜਿਹੜਾ ਸੀ ਉਹ ਕਿਸੇ ਪਾਸਿਓਂ ਨਹੀਂ ਮਿਲਿਆ, ਕੇਵਲ ਕੀਰਤਪੁਰ ਸਾਹਿਬ ਤੋਂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀਆਂ ਦੇ ਦਵਾਖਾਨੇ ਵਿੱਚੋਂ ਪ੍ਰਾਪਤ ਹੋਇਆ। ਸ਼ਾਹਜਹਾਨ ਨੇ ਚਿੱਠੀ ਲਿਖ ਕੇ ਭੇਜੀ, ਮਹਾਰਾਜ ਸਾਨੂੰ ਆਹ ਵਸਤੂਆਂ ਚਾਹੀਦੀਆਂ ਨੇ। ਗੁਰੂ ਹਰਿ ਰਾਏ ਸਾਹਿਬ ਜੀਆਂ ਨੇ ਹੁਕਮ ਦਿੱਤਾ ਕਿ ਭਾਈ ਇਹ ਵਸਤੂਆਂ ਭੇਜ ਦੇਣਾ ਕਰੋ। ਦਾਰਾ ਸ਼ਿਕੋਹ ਨੂੰ ਦਵਾਈ ਬਣਾ ਕੇ ਇਹਨਾਂ ਵਸਤੂਆਂ ਦੀ ਦਿੱਤੀ ਔਰ ਉਹ ਠੀਕ ਹੋ ਗਿਆ। ਔਰੰਗਜ਼ੇਬ ਦੇ ਮਨ ਵਿੱਚ ਈਰਖਾ ਸੀ ਕਿ ਗੁਰੂ ਸਾਹਿਬ ਜੀ ਨੇ, ਕਿਉਂਕਿ ਮੈਂ ਮਾਰਨਾ ਚਾਹੁੰਦਾ ਸੀ ਦਾਰਾ ਸ਼ਿਕੋਹ ਨੂੰ, ਇਹ ਤਾਂ ਠੀਕ ਹੋ ਗਿਆ, ਇਹਨੂੰ ਜੀਵਨ ਮਿਲ ਗਿਆ।
ਗੁਰੂ ਘਰ ਦਾ ਵਿਰੋਧੀ ਹੋ ਗਿਆ ਫਿਰ ਔਰੰਗਜ਼ੇਬ। ਮਹਾਰਾਜਿਆਂ ਨੂੰ ਚਿੱਠੀ ਭੇਜਦਾ ਹੈ, ਦਿੱਲੀ ਬੁਲਾਉਣਾ ਚਾਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਨਾ ਅਸੀਂ ਉਹਦੇ ਕੋਲੋਂ ਕੁਝ ਲੈਣਾ ਹੈ, ਨਾ ਹੀ ਅਸੀਂ ਉਹਦਾ ਕੁਝ ਦੇਣਾ ਹੈ। ਇਸ ਕਰਕੇ ਜਿਹੜਾ ਆਪਣੇ ਪਿਓ ਨੂੰ ਕੈਦ ਵਿੱਚ ਕਰ ਸਕਦਾ ਹੈ, ਆਪਣੇ ਭਰਾਵਾਂ ਦਾ ਕਤਲ ਕਰ ਸਕਦਾ ਹੈ, ਔਰ ਕਿੰਨੇ ਪੀਰ ਫਕੀਰ ਜਿਹੜੇ ਸਨ ਜਿਨ੍ਹਾਂ ਨੂੰ ਕੈਦ ਵਿੱਚ ਰੱਖ ਕੇ ਕਈਆਂ ਨੂੰ ਮਾਰ ਦਿੱਤਾ ਗਿਆ, ਐਸੇ ਮਲੇਸ਼ ਦੇ ਅਸੀਂ ਦਰਸ਼ਨ ਨਹੀਂ ਕਰਨੇ। ਮਹਾਰਾਜਿਆਂ ਨੇ ਮਨਾ ਕਰ ਦਿੱਤਾ। ਤੀਸਰੀ ਵਾਰ ਫੇਰ ਚਿੱਠੀ ਆਈ, ਸੰਗਤਾਂ ਨੇ ਕਿਹਾ ਮਹਾਰਾਜ ਕਿਸੇ ਗੁਰਸਿੱਖ ਨੂੰ ਭੇਜ ਦੇਣਾ ਚਾਹੀਦਾ। ਗੁਰੂ ਹਰਿ ਰਾਏ ਸਾਹਿਬ ਮਹਾਰਾਜਿਆਂ ਦੇ ਦੋ ਸੁਪੁੱਤਰ, ਸਤਿਗੁਰਾਂ ਦੇ ਵਿਵਾਹ ਮਾਤਾ ਕ੍ਰਿਸ਼ਨ ਕੌਰ ਜੀ ਦੇ ਨਾਲ ਯੂਪੀ ਵਿਖੇ ਅਨੂਪ ਸ਼ਹਿਰ ਦੇ ਵਿੱਚ ਗੁਰੂ ਸਾਹਿਬ ਜੀ ਦਾ ਵਿਵਾਹ ਹੋਇਆ। ਸਤਿਗੁਰਾਂ ਦੇ ਗ੍ਰਹਿ ਵਿਖੇ ਦੋ ਸਾਹਿਬਜ਼ਾਦੇ ਔਰ ਇੱਕ ਸੁਪੁੱਤਰੀ ਬੀਬੀ ਰੂਪ ਕੌਰ, ਜਿਨ੍ਹਾਂ ਨੇ ਖਾਲਸਾ ਪੰਥ ਅੰਦਰ, ਸਿੱਖ ਧਰਮ ਦੇ ਅੰਦਰ ਬਹੁਤ ਵੱਡੇ ਕਾਰਜ ਜਿਹੜੇ ਸਨ ਬੀਬੀ ਰੂਪ ਕੌਰ ਨੇ ਕੀਤੇ, ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀਆਂ ਦੀ ਸੁਪੁੱਤਰੀ ਨੇ। ਸੰਗਤਾਂ ਨੇ ਕਿਹਾ ਸਤਿਗੁਰੂ ਜੀ ਕਿਸੇ ਗੁਰਸਿੱਖ ਨੂੰ ਭੇਜ ਦੇਣਾ ਕਰੋ ਜਾਂ ਫਿਰ ਬਾਬਾ ਰਾਮ ਰਾਏ ਜੀ ਨੂੰ ਭੇਜ ਦਿਓ। ਸਭਨਾਂ ਦੀ ਸਲਾਹ ਦੇ ਅਨੁਸਾਰ ਫਿਰ ਬਾਬਾ ਰਾਮ ਰਾਏ ਜੀ ਨੂੰ ਮਹਾਰਾਜ ਜੀਆਂ ਨੇ ਤਿਆਰ ਕੀਤਾ। ਸਤਿਗੁਰਾਂ ਨੇ ਕਿਹਾ ਕਿ ਤੁਹਾਡੀ ਰਸਨਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਵਾਸਾ ਹੋਏਗਾ। ਬਾਬਾ ਰਾਮ ਰਾਏ ਜੀ ਦਿੱਲੀ ਵਿਖੇ ਆਏ, ਅਨੇਕਾਂ ਕੌਤਕ ਜਿਹੜੇ ਸਨ, ਜੋ ਕਹਿੰਦੇ ਹਨ ਬਾਬਾ ਰਾਮ ਰਾਏ ਜੀ ਦਾ ਕਿਹਾ ਹੋਇਆ ਬੋਲ ਜਿਹੜਾ ਸੀ ਉਹ ਸੱਚ ਹੋ ਜਾਂਦਾ, ਕਿਉਂਕਿ ਬਚਨ ਸਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਵਾਸਾ ਹੈ ਰਸਨਾ ਤੇ। ਜਦੋਂ ਖੁਸ਼ਾਮਦ ਕਰਦਿਆਂ ਕਰਦਿਆਂ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਕਾਜ਼ੀ ਮੁਲਾਣਿਆਂ ਨੇ ਪੁੱਛਿਆ, ਤੁਹਾਡੇ ਗ੍ਰੰਥ ਅੰਦਰ ਇਸਲਾਮ ਦੀ ਜਿਹੜੀ ਹੈ ਉਹ ਤੋਹੀਨ ਕੀਤੀ ਗਈ। ਕਹਿਣ ਲੱਗੇ ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਤੀ ਕਰੇ ਪੁਕਾਰ। ਬਾਬਾ ਰਾਮ ਰਾਏ ਜੀ ਕਹਿੰਦੇ ਮਿੱਟੀ ਮੁਸਲਮਾਨ ਦੀ ਨਹੀਂ, ਉੱਥੇ ਲਖਾਰੀ ਕੋਲੋਂ ਭੁੱਲ ਹੋ ਗਈ, ਉੱਥੇ ਮਿੱਟੀ ਬੇਈਮਾਨ ਦੀ ਲਿਖਿਆ ਹੋਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਬਚਨ ਹੀ ਬਦਲ ਦਿੱਤੇ। ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀਆਂ ਨੂੰ ਸੰਗਤਾਂ ਨੇ ਦੱਸਿਆ, ਬਾਬਾ ਰਾਮ ਰਾਏ ਜੀ ਨੇ ਵੱਡੀ ਗਲਤੀ ਕੀਤੀ ਹੈ ਸਤਿਗੁਰੂ ਜੀ। ਸਤਿਗੁਰਾਂ ਨੇ ਬਾਣੀ ਦਾ ਸਤਿਕਾਰ ਕਰਦਿਆਂ ਹੋਇਆਂ ਬਾਬਾ ਰਾਮ ਰਾਏ ਜੀ ਨੂੰ ਕਹਿ ਦਿੱਤਾ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਬਚਨ, ਕਿਉਂਕਿ ਬਾਣੀ ਸਾਡੀ ਨਹੀਂ ਹੈ, ਬਾਣੀ ਧੁਰੋਂ ਆਈ ਹੋਈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਇਹ ਇਲਾਹੀ ਬੋਲ, ਕਿਸੇ ਵਿਅਕਤੀ ਅੰਦਰ ਇਹ ਸ਼ਕਤੀ ਨਹੀਂ ਕਿ ਉਹਨਾਂ ਬੋਲਾਂ ਨੂੰ ਤਬਦੀਲ ਕਰ ਸਕੇ, ਬਦਲ ਸਕੇ। ਜਿੱਧਰ ਨੂੰ ਬਾਬਾ ਰਾਮ ਰਾਏ ਦਾ ਮੁਖ ਹੈ ਉੱਧਰ ਨੂੰ ਚਲਿਆ ਜਾਏ, ਸਾਡੇ ਮੱਥੇ ਨਾ ਲੱਗੇ।
ਇਹਨਾਂ ਸਤਕਾਰ ਗੁਰਸਿੱਖਾਂ ਨੂੰ ਜੀਵਨ ਜਾਚ ਦੱਸੀ ਕਿ ਆਪਣੇ ਪੁੱਤਰ ਨੂੰ ਵੀ ਪਰੇ ਕਰ ਦਿੱਤਾ ਜਿਨ੍ਹਾਂ ਨੇ ਬਾਣੀ ਦਾ ਸਤਕਾਰ ਨਹੀਂ ਕੀਤਾ। ਜਿਨ ਭੈ ਬਾਣੀ ਅਦਬ ਨਾ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਜਿਨ੍ਹਾਂ ਦੇ ਹਿਰਦੇ ਅੰਦਰ ਬਾਣੀ ਦਾ ਸਤਕਾਰ ਨਹੀਂ, ਕਿਉਂਕਿ ਬਾਣੀ ਧੁਰੋਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਇਲਹਾਮ ਹੈ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇਲਾਨੀ। ਬਾਣੀ ਧੁਰੋਂ ਇਲਹਾਮ ਹੈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰਸਿੱਖ ਬਾਣੀ ਪੜ੍ਹਦੇ ਆ ਰਹੇ, ਮਹਾਰਾਜ ਜੀ ਵਿਹੜੇ ਵਿੱਚ ਪਏ, ਚਾਦਰਾ ਲਿਆ ਹੋਇਆ, ਮੰਜੇ ਤੇ ਸਤਿਗੁਰੂ ਜੀ ਆਰਾਮ ਫਰਮਾਉਂਦੇ। ਕੰਨਾਂ ਦੇ ਵਿੱਚ ਜਦੋਂ ਬਾਣੀ ਦੀ ਆਵਾਜ਼ ਪਈ, ਅਚਾਨਕ ਸਤਿਗੁਰੂ ਜੀ ਬੜੀ ਕਾਹਲ ਨਾਲ ਉੱਠੇ ਔਰ ਗੋਡਾ ਮਹਾਰਾਜ ਜੀਆਂ ਦਾ ਪਾਵੇ ਨਾਲ ਵੱਜਿਆ, ਜ਼ਖਮ ਵੀ ਹੋ ਗਿਆ ਗੋਡੇ ਤੇ। ਗੁਰਸਿੱਖਾਂ ਨੇ ਕਿਹਾ, ਮਹਾਰਾਜ ਬਾਣੀ ਤਾਂ ਤੁਹਾਡੀ ਹੈ, ਫਿਰ ਬੜਾ ਆਪ ਜੀ ਅਚਾਨਕ ਉੱਠੇ। ਕਹਿਣ ਲੱਗੇ, ਨਹੀਂ ਭਾਈ ਗੁਰਸਿੱਖੋ, ਬਾਣੀ ਸਾਡੀ ਨਹੀਂ, ਬਾਣੀ ਕਰਤਾਰ ਦੀ ਹੈ, ਬਾਣੀ ਧੁਰੋਂ ਆਈ ਹੈ, ਇਸ ਕਰਕੇ ਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ। ਸਮਾਂ ਨਿਸ਼ਚਿਤ ਕੀਤਾ ਹੈ ਦਾਨੇ ਪੁਰਖਾਂ ਨੇ ਰਹਿਤ ਮਰਿਆਦਾ ਅੰਦਰ, ਜਿੱਥੇ ਜੀਵਨ ਦੇ ਸਮੇਂ ਅੰਦਰ 24 ਘੰਟੇ ਸਮਾਂ ਹੈ, 24 ਘੰਟਿਆਂ ਦੇ ਅੰਦਰ ਜਿਹੜਾ 2.5 ਘੰਟੇ ਸਮੇਂ ਦਾ ਦਸਵੰਧ ਔਰ ਚਿੰਤਨ ਜਿਹੜਾ ਹੈ ਹਿਰਦੇ ਅੰਦਰ ਉਹ ਸਦਾ ਹੀ ਚੱਲਦਾ ਰਹੇ। ਸੁਰਤ ਕਰਕੇ ਸਦਾ ਹੀ ਪਰਮੇਸ਼ਰ ਦੇ ਨਾਮ ਵਿੱਚ ਅਭੇਦ ਰਹਿਣਾ, ਔਰ ਜਦੋਂ ਅੰਮ੍ਰਿਤ ਵੇਲੇ ਉੱਠ ਕਰਕੇ ਇਹ ਸਮੇਂ ਦਾ ਦਸਵੰਧ ਜਿਹੜਾ ਹੈ ਪਰਮੇਸ਼ਰ ਦੀ ਭਗਤੀ ਵਿੱਚ ਜੁੜਨਾ, ਉਹਦੀ ਇਬਾਦਤ ਵਿੱਚ ਜੁੜਨਾ, ਬਾਣੀ ਪੜ੍ਹਨੀ, ਨਿਤਨੇਮ ਦੀਆਂ ਬਾਣੀਆਂ ਦਾ ਜਾਪ ਕਰਨਾ। ਇਸ ਤਰ੍ਹਾਂ ਇਹ ਸਤਿਕਾਰ ਜਿਹੜਾ ਸੀ ਜੁਗਤ ਧੰਨ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ। ਗੁਰਸਿੱਖਾਂ ਨੇ ਇੱਕ ਦਿਨ ਸਵਾਲ ਕੀਤਾ, ਮਹਾਰਾਜ ਬਾਣੀ ਅਸੀਂ ਪੜ੍ਹਦੇ ਹਾਂ, ਪਰ ਬਾਣੀ ਪੜ੍ਹਦਿਆਂ ਸਾਨੂੰ ਅਰਥ ਬੋਧ ਦਾ ਪਤਾ ਨਹੀਂ ਲੱਗਦਾ। ਮਹਾਰਾਜ ਜੀ ਕਹਿੰਦੇ, ਭਾਈ ਫੇਰ ਵੀ ਬਾਣੀ ਪੜ੍ਹਨੀ ਹੈ, ਬਾਣੀ ਵੱਧ ਤੋਂ ਵੱਧ ਪੜ੍ਹਨੀ ਹੈ, ਅਰਥ ਭਾਵੇਂ ਤੁਹਾਨੂੰ ਸਮਝ ਨਹੀਂ ਆਉਂਦੇ, ਹੌਲੀ ਹੌਲੀ ਸਤਿਗੁਰੂ ਜੀ ਆਪ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਇਹ ਸੋਝੀ ਬਖਸ਼ਿਸ਼ ਕਰਨਗੇ। ਸਵਾਲ ਤੁਹਾਡਾ ਦਰੁਸਤ ਹੈ, ਇਹਦਾ ਜਵਾਬ ਅਸੀਂ ਕੁਝ ਸਮੇਂ ਬਾਅਦ ਦਿਆਂਗੇ। ਦੁਪਹਿਰ ਵੇਲੇ ਵਰਖਾ ਹੋਈ ਔਰ ਪਿਛਲੇ ਪਹਿਰ ਮੀਂਹ ਹਟਣ ਤੋਂ ਬਾਅਦ ਸੂਰਜ ਨਿਕਲਿਆ, ਧੁੱਪ ਚੜ੍ਹੀ ਹੈ। ਮਹਾਰਾਜ ਜੀ ਸੰਗਤਾਂ ਦੇ ਨਾਲ ਘੋੜੇ ਤੇ ਸਵਾਰ ਹੋ ਕਰਕੇ ਜੰਗਲ ਵੱਲ ਨੂੰ ਚੱਲੇ।
ਝਾੜੀਆਂ ਦੇ ਵਿੱਚੋਂ ਸੂਰਜ ਦੀਆਂ ਕਿਰਨਾਂ ਜਿਹੜੀਆਂ ਪੈ ਰਹੀਆਂ, ਲਿਸ਼ਕੋਰ ਪੈ ਰਹੀ, ਇੱਕ ਭਾਂਡਾ ਜਿਹੜਾ ਹੈ ਉਹ ਚਮਕ ਰਿਹਾ ਹੈ। ਮਹਾਰਾਜਿਆਂ ਨੇ ਗੁਰਸਿੱਖ ਨੂੰ ਇਸ਼ਾਰਾ ਕੀਤਾ ਕਿ ਉਹ ਦੇਖੋ ਕੀ ਵਸਤੂ ਜਿਹੜੀ ਹੈ ਚਮਕ ਰਹੀ ਹੈ। ਜਦੋਂ ਚੱਕ ਕਰਕੇ ਲਿਆਂਦਾ ਗਿਆ, ਉਹ ਠੀਕਰਾ ਸੀ, ਚਾਟੀ ਫੁੱਟੀ ਹੋਈ ਸੀ, ਕਿਉਂਕਿ ਕਿਸੇ ਸਮੇਂ ਉਹਦੇ ਵਿੱਚ ਮੱਖਣ ਜਿਹੜਾ ਹੈ ਪਾ ਕੇ ਰੱਖਿਆ ਗਿਆ ਹੋਵੇਗਾ, ਉਹਦੇ ਵਿੱਚ ਦੁੱਧ ਰਿੜਕਿਆ ਜਾਂਦਾ ਰਿਹਾ ਹੋਵੇਗਾ। ਔਰ ਉਹ ਜਿਹੜਾ ਠੀਕਰਾ ਸੀ ਪਿਆ, ਸਤਿਗੁਰੂ ਜੀ ਕਹਿੰਦੇ, ਭਾਈ ਕੀ ਚਾਟੀ ਨੂੰ ਪਤਾ ਸੀ ਵੀ ਇਹਦੇ ਵਿੱਚ ਮੱਖਣ ਪਿਆ ਹੋਇਆ? ਕਹਿਣ ਲੱਗੇ, ਨਹੀਂ ਮਹਾਰਾਜ, ਮੱਖਣ ਜਿਹੜਾ ਹੈ ਇਹਦੇ ਵਿੱਚ ਪਾ ਕੇ ਰੱਖਿਆ ਹੋਇਆ, ਉਹਦੀ ਥੰਧਾਈ ਜਿਹੜੀ ਹੈ ਉਹ ਅਜੇ ਤੱਕ ਹੈ। ਇਹ ਤੁਹਾਡੇ ਸਵਾਲ ਦਾ ਜਵਾਬ ਹੈ, ਤੁਹਾਨੂੰ ਅਰਥ ਬੋਧ ਦੀ ਸਮਝ ਨਹੀਂ ਹੈ, ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਪਤਾ ਹੈ ਕਿ ਸਾਡਾ ਗੁਰਸਿੱਖ ਬਾਣੀ ਪੜ੍ਹ ਰਿਹਾ ਹੈ ਔਰ ਬਾਣੀ ਦੀ ਜਿਹੜੀ ਠੰਡਕ ਹੈ, ਬਾਣੀ ਦਾ ਜਿਹੜਾ ਰਸ ਹੈ, ਉਹ ਤੁਹਾਡੇ ਹਿਰਦੇ ਅੰਦਰ ਇਸੇ ਤਰ੍ਹਾਂ ਰਹੇਗਾ। ਜਿਵੇਂ ਆ ਚਾਟੀ ਦੇ ਵਿੱਚ ਅਜੇ ਤੱਕ ਥੰਧਾਈ ਹੈ, ਭਾਂਡਾ ਭਾਵੇਂ ਫੁੱਟ ਗਿਆ ਹੈ, ਪਰ ਇਸੇ ਤਰ੍ਹਾਂ ਤੁਹਾਡੇ ਹਿਰਦੇ ਅੰਦਰ ਬਾਣੀ ਦਾ ਜਿਹੜਾ ਰਸ ਹੈ ਉਹ ਇਸੇ ਤਰ੍ਹਾਂ ਰਹੇਗਾ। ਸਮਝ ਭਾਵੇਂ ਨਹੀਂ ਆਉਂਦੀ, ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਬਾਬਾ ਧੀਰਮਲ ਈਰਖਾ ਕਰਦਾ ਗੁਰੂ ਹਰਿ ਰਾਇ ਸਾਹਿਬ ਮਹਾਰਾਜੀਆਂ ਦੇ ਨਾਲ। ਸਤਿਗੁਰੂ ਜੀ ਕਰਤਾਰਪੁਰ ਸਾਹਿਬ ਵਿਖੇ ਗਏ, ਇੱਕ ਪੰਡਤ ਦਾ ਪੁੱਤਰ ਚੜ੍ਹਾਈ ਕਰ ਗਿਆ। ਬਾਬਾ ਧੀਰਮਲ ਨੇ ਪੰਡਤ ਨੂੰ ਕਿਹਾ, ਗੁਰੂ ਹਰਿ ਰਾਇ ਸਾਹਿਬ ਜੀ ਆਏ ਨੇ, ਇਹਨਾਂ ਕੋਲ ਉਹ ਤਾਕਤ ਹੈ, ਸਮਰੱਥਾ ਹੈ, ਤੇਰੇ ਪੁੱਤਰ ਨੂੰ ਜਿਉਂਦਾ ਕਰ ਸਕਦੇ। ਦੂਸਰੇ ਪਾਸੇ ਮਨ ਵਿੱਚ ਈਰਖਾ ਸੀ ਕਿ ਜੇ ਇਹਨਾਂ ਨੇ ਵੀ ਇਸ ਪੁੱਤਰ ਨੂੰ ਜਿਉਂਦਾ ਕਰ ਦਿੱਤਾ, ਫਿਰ ਮੈਂ ਕਹਾਂਗਾ ਕਿ ਤੁਹਾਨੂੰ ਵੀ ਸਵਾਸਾਂ ਦੇ ਬਦਲੇ ਸਵਾਸ ਦੇਣੇ ਪੈਣੇ, ਇਸ ਕਰਕੇ ਫਿਰ ਗੁਰਤਾ ਗੱਦੀ ਮੇਰੇ ਕੋਲ ਆ ਜਾਏਗੀ। ਛਲ ਕਪਟ ਕੀਤਾ ਬਾਬਾ ਧੀਰਮਲ। ਬ੍ਰਾਹਮਣ ਆਪਣੇ ਪੁੱਤਰ ਨੂੰ ਲੈ ਕੇ ਗੁਰੂ ਹਰਿ ਰਾਇ ਸਾਹਿਬ ਮਹਾਰਾਜੀਆਂ ਦੀ ਹਜ਼ੂਰੀ ਵਿੱਚ ਆਇਆ। ਦੀਵਾਨ ਸਜਿਆ ਹੋਇਆ, ਸੰਗਤਾਂ ਬੈਠੀਆਂ। ਕਹਿਣ ਲੱਗਿਆ, ਮਹਾਰਾਜ ਮੇਰਾ ਇੱਕ ਇਕਲੌਤਾ ਪੁੱਤਰ ਸੀ, ਕਿਰਪਾ ਕਰੋ ਇਹਨੂੰ ਜਿਉਂਦਾ ਕਰੋ। ਸੰਗਤਾਂ ਵੀ ਕਹਿਣ ਲੱਗ ਗਈਆਂ, ਜਦੋਂ ਉੱਚੀ ਉੱਚੀ ਮਹਾਰਾਜੀਆਂ ਦੇ ਦਰ ਤੇ ਰੋਂਦਾ, ਪੁਕਾਰ ਕਰਦਾ। ਕਈ ਗੁਰਸਿੱਖਾਂ ਨੇ ਵੀ ਕਿਹਾ, ਮਹਾਰਾਜ ਜਿਉਂਦਾ ਕਰ ਦਿਓ, ਉਹਦਾ ਪੁੱਤਰ ਵਿਚਾਰੇ ਦਾ ਹੈ, ਇਹ ਬਿਰਲਾਪ ਕਰਦਾ, ਵੈਰਾਗ ਕਰਦਾ। ਸਤਿਗੁਰੂ ਜੀ ਕਹਿੰਦੇ, ਭਾਈ ਸਵਾਸਾਂ ਦੇ ਬਦਲੇ ਸਵਾਸ ਦੇਣੇ ਪੈਣੇ, ਕਿਉਂਕਿ ਇਹ ਆਪਣੇ ਸਵਾਸ ਪੂਰੇ ਕਰ ਚੁੱਕਾ ਹੈ।
ਪਰਮੇਸ਼ਰ ਦੇ ਹੁਕਮ ਦੀ ਕੋਈ ਵੀ ਉਲੰਘਣਾ ਨਹੀਂ ਕਰ ਸਕਦਾ। ਇਸ ਕਰਕੇ ਜੇ ਇਹਨੂੰ ਜਿਉਂਦਾ ਕਰਨਾ, ਤੁਹਾਡੇ ਵਿੱਚੋਂ ਕੋਈ ਆਪਣੇ ਸਵਾਸ ਦੇਵੇ, ਕਿਉਂਕਿ ਉਹਦੇ ਸਵਾਸਾਂ ਬਦਲੇ ਜਿਉਂਦਾ ਹੋ ਸਕਦਾ। ਭਾਈ ਭਗਤੂ ਜੀ ਦੇ ਪੁੱਤਰ ਭਾਈ ਜੀਵਨ ਜੀ ਮਹਾਰਾਜਿਆਂ ਦੀ ਸੰਗਤ ਵਿੱਚ ਬੈਠੇ ਹਨ। ਸਤਿਗੁਰਾਂ ਦੇ ਬਚਨ ਸੁਣੇ। ਭਾਈ ਜੀਵਨ ਜੀ ਨੇ ਬਾਹਰ ਜਾ ਕੇ ਆਪਣੇ ਸਵਾਸ ਜਿਹੜੇ ਸੀ ਉਹ ਤਿਆਗ ਦਿੱਤੇ ਔਰ ਬ੍ਰਾਹਮਣ ਦਾ ਪੁੱਤਰ ਜਿਹੜਾ ਸੀ ਉਹ ਜਿਉਂਦਾ ਹੋ ਗਿਆ। ਬ੍ਰਾਹਮਣ ਤਾਂ ਖੁਸ਼ ਹੋ ਗਿਆ। ਤੋ ਜਦੋਂ ਗੁਰਸਿੱਖਾਂ ਨੇ ਦੇਖਿਆ ਭਾਈ ਜੀਵਨ ਜੀ, ਉਹਨਾਂ ਨੇ ਆਪਣੇ ਸਵਾਸ ਜਿਹੜੇ ਸੀ ਉਹ ਤਿਆਗ ਦਿੱਤੇ। ਦੱਸਿਆ ਸਤਿਗੁਰੂ ਜੀ ਕਹਿੰਦੇ, ਦੇਖੋ ਭਾਈ ਕਿਹਨੇ ਆਪਣੇ ਸਵਾਸ ਦਿੱਤੇ? ਦੱਸਿਆ ਕਿ ਮਹਾਰਾਜ ਭਾਈ ਜੀਵਨ ਨੇ। ਭਾਈ ਜੀਵਨ ਜੀ ਮਹਾਨ ਪਰਉਪਕਾਰੀ ਭਾਈ ਭਗਤੂ ਜੀ ਦੇ ਪੁੱਤਰ, ਇਹਨਾਂ ਨੇ ਆਪਣੇ ਸਵਾਸ ਦਿੱਤੇ ਹਨ। ਗੁਰੂ ਬਚਨਾਂ ਨੂੰ ਮੰਨਦਿਆਂ ਹੋਇਆਂ ਔਰ ਉਹਨਾਂ ਨੇ ਆਪਣਾ ਆਪਾ ਜਿਹੜਾ ਸੀ ਉਹ ਕੁਰਬਾਨ ਕਰ ਦਿੱਤਾ ਬ੍ਰਾਹਮਣ ਦੇ ਪੁੱਤਰ। ਬ੍ਰਾਹਮਣ ਦਾ ਪੁੱਤਰ ਜਿਉਂਦਾ ਹੋ ਗਿਆ। ਧੀਰਮਲ ਜਿਹੜਾ ਸੀ ਫਿਰ ਬੜਾ ਸ਼ਰਮਸਾਰ ਹੋਇਆ। ਜਿੱਥੇ ਉਹਨੇ ਛਲ ਕਪਟ ਰਚਿਆ ਸੀ ਉੱਥੇ ਉਹਨੂੰ ਸ਼ਰਮਿੰਦਾ ਹੋਣਾ ਪਿਆ। ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀਆਂ ਨੇ ਵੱਖ-ਵੱਖ ਥਾਵਾਂ ਤੇ ਜਿੱਥੇ ਕਿਤੇ ਪਾਣੀ ਦੀ ਕਿੱਲਤ ਹੁੰਦੀ, ਮਹਾਰਾਜ ਜੀਆਂ ਨੇ ਉੱਥੇ ਖੂਹ ਲਗਵਾਉਣਾ ਕੀਤਾ। ਮਹਿਰਾਜ ਤੱਕ, ਕਸ਼ਮੀਰ ਤੱਕ ਔਰ ਇੱਧਰੋਂ ਪੂਰਾ ਦੁਆਬੇ ਦਾ ਇਲਾਕਾ ਜਿਹੜਾ ਸੀ, ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀਆਂ ਨੇ ਆਪਣੇ ਚਰਨਾਂ ਦੇ ਦੁਆਰਾ ਸਰਸਬਜ਼ ਕੀਤਾ। ਸਤਿਗੁਰਾਂ ਨੇ ਕਿਰਪਾ ਭਰੀ ਦ੍ਰਿਸ਼ਟੀ ਜਿਹੜੀ ਸੀ ਉਹ ਵਰਤਾਈ, ਵੱਖ-ਵੱਖ ਜੀਵਾਂ ਨੂੰ ਪਰਮੇਸ਼ਰ ਦੇ ਨਾਮ ਨਾਲ ਜੋੜਿਆ। ਐਸੀ ਕਲਾ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਵਰਤਾਉਂਦੇ ਰਹੇ। ਸਰਵਰ ਕੌਨਨ ਗੁਰੂ ਕਰਤਾ ਹਰਿ ਰਾਏ, ਸਾਰੀ ਕਾਇਨਾਤ ਦੇ ਮਾਲਕ, ਸਾਰੇ ਕਾਨੂੰਨ ਦੇ ਮਾਲਕ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ। ਹੱਕ ਪਰਵਰ ਹੱਕ ਕੇਸ ਗੁਰੂ ਕਰਤਾ ਹਰਿ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰਿ ਰਾਏ। ਸੁਲਤਾਨ ਬਾਦਸ਼ਾਹ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜੀਆਂ ਵਰਗਾ ਕੋਈ ਨਹੀਂ ਹੈ। ਦਾਤਾ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜੀਆਂ ਵਰਗਾ ਕੋਈ ਨਹੀਂ ਹੈ। ਸਾਰੀਆਂ ਕਲਾਂ ਦੇ ਮਾਲਕ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ। ਔਰ ਸਤਿਗੁਰਾਂ ਵਰਗਾ ਕੋਈ ਦਰਵੇਸ਼ ਵੀ ਨਹੀਂ ਹੈ, ਸਤਿਗੁਰਾਂ ਵਰਗਾ ਕੋਈ ਦਿਆਲੂ ਵੀ ਨਹੀਂ ਹੈ। ਜਿੱਥੇ ਸੁਲਤਾਨ ਹਨ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ, ਦੀਨ ਦੁਨੀ ਦੇ ਪਾਤਸ਼ਾਹ ਹਨ, ਉੱਥੇ ਸਤਿਗੁਰੂ ਜੀ ਮਹਾਨ ਦਰਵੇਸ਼, ਮਹਾਨ ਫਕੀਰ ਵੀ ਹਨ। ਭਾਈ ਸਾਹਿਬ ਭਾਈ ਨੰਦ ਲਾਲ ਜੀ ਮਹਾਰਾਜੀਆਂ ਦੀ ਮਹਿਮਾ ਬਿਆਨ ਕਰਦੇ ਹਨ। ਸਤਿਗੁਰਾਂ ਵਰਗਾ ਬਾਦਸ਼ਾਹ ਔਰ ਸਤਿਗੁਰਾਂ ਵਰਗਾ ਕੋਈ ਦਰਵੇਸ਼ ਨਹੀਂ। ਮਹਾਨ ਪਰਉਪਕਾਰ ਹਨ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜੀਆਂ ਦੇ ਪਵਿੱਤਰ ਜੀਵਨ ਦੇ।
ਜੋ ਕਿ ਸਮੱਗਰ ਲੋਕਾਈ ਲਈ ਚਾਨਣ ਮੁਨਾਰਾ ਹਨ। ਸਤਿਗੁਰਾਂ ਦੇ ਜੀਵਨ ਨੂੰ ਪੜ੍ਹ ਕੇ ਸੱਚੀ ਸਿੱਖਿਆ ਜਿਹੜੀ ਆ ਉਹ ਪ੍ਰਾਪਤ ਹੁੰਦੀ। ਸਤਿਗੁਰੂ ਜੀ ਰਹਿਮਤ ਕਰਨ। ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜਿਆਂ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।